ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਹ ਸੂਟ ਦਿਖਾ ਰਹੇ ਹਾਂ ਜੀ ਤੁਹਾਨੂੰ machine work ਦੇ ਵਿੱਚ। ਇਹ ਆਪਾਂ ਉਹਦਾ ਘੇਰਾ ਰੈਡੀ ਕੀਤਾ ਹੋਇਆ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਤੇ ਘੇਰੇ, ਇਹ ਆਪਣਾ ਘੇਰਾ ਰੈਡੀ ਆ। ਉਸ ਤੋਂ ਬਾਅਦ ਇਹ ਵਾਲੀ ਇਹਦੀ ਬਾਜ਼ੂ ਰੈਡੀ ਕੀਤੀ ਹੋਈ ਆ। ਬਾਜ਼ੂ ਦੇ ਉੱਤੇ ਫਲਾਵਰ ਆ ਜੀ, ਘੇਰੇ ਦੇ ਉੱਤੇ ਐਡੀ ਚੌੜੀ ਆਪਾਂ ਬੇਲ ਪਾਈ ਹੋਈ ਆ। ਡਿਜ਼ਾਈਨ ਬਹੁਤ ਹੀ ਸੋਹਣਾ ਵਾ, ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਰੈਡੀ ਕਰਾ ਸਕਦੇ ਹੋ। ਸੇਮ ਦੋ ਸੂਟ ਆਪਾਂ ਕਸਟਮਰ ਦੇ ਰੈਡੀ ਕੀਤੇ ਆ। ਇਹ ਵਾਲਾ ਦੂਸਰਾ ਸੂਟ ਆ ਜਿਹੜਾ, ਸੇਮ ਹੀ ਉਹਨਾਂ ਨੇ ਰੈਡੀ ਕਰਵਾਏ ਨੇ। ਹਾਂਜੀ, ਇਹ ਵਾਲਾ ਔਰ ਇੱਕ ਇਹ ਵਾਲਾ ਹੋ ਗਿਆ ਸੂਟ ਆਪਣਾ, ਠੀਕ ਹੈ ਜੀ। ਉਸ ਤੋਂ ਬਾਅਦ ਦੋ ਸੂਟ ਇਹ ਵਾਲੇ ਨੇ, ਜਿਨ੍ਹਾਂ ਦੇ ਕਿ ਕਾਰਨਰ ਤੇ ਫਲਾਵਰ ਬਣਾਏ ਹੋਏ ਆਪਾਂ। ਇੱਕ ਮਿੰਟ, ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਇਹਦੇ ਕਾਰਨਰ ਤੇ ਫੁੱਲ ਬਣੇ ਹੋਏ ਆ। ਫਸਟ ਇੱਧਰਲੀ ਕਾਰਨਰ ਤੇ ਜਿੱਦਾਂ ਘੇਰੇ ਦੇ ਉੱਤੇ, ਦੂਸਰੀ ਸਾਈਡ ਇਹ ਵਾਲਾ ਹੈਗਾ ਫਲਾਵਰ, ਇਹ ਵਾਲਾ ਜੀ। ਔਰ ਇਹਦੀ ਬਾਜੂ ਦੇ ਉੱਤੇ ਵੀ ਕੰਮ ਕੀਤਾ ਹੈ। ਬਾਜੂ ਦੇ ਉੱਤੇ ਉਹਨਾਂ ਨੇ ਇੱਕ ਬੇਲ ਪਵਾਈ ਹੈ ਇਸ ਤਰ੍ਹਾਂ ਦੀ। ਇਹ ਵਾਲੀ ਬਾਜੂ ਦੀ ਬੇਲ ਹੋ ਗਈ, ਤੁਸੀਂ ਦੇਖ ਸਕਦੇ ਹੋ। ਇਹ ਤਾਂ ਆਪਣਾ ਘੇਰੇ ਦਾ ਫਲਾਵਰ ਆ। ਇਹ ਵੀ ਸੇਮ ਦੋ ਸੂਟ ਆਪਾਂ ਰੈਡੀ ਕੀਤੇ ਆ। ਇੱਕ ਸੂਟ ਆਪਣਾ ਇਹ ਵਾਲਾ ਔਰ ਦੂਸਰਾ ਜੋ ਤੁਹਾਨੂੰ ਪਹਿਲਾਂ ਦਿਖਾਇਆ ਉਹ ਵਾਲਾ ਸੂਟ ਸੀ। ਹਾਂਜੀ, ਤੁਸੀਂ ਇਹਨਾਂ ਨੂੰ, ਆਪਣੇ ਕੋਲ ਫੈਬਰਿਕ ਵੀ ਹੈਗਾ, ਜਿੱਦਾਂ ਇਹ ਕਾਫੀ ਸ਼ੇਡ ਆ, ਥੋੜ੍ਹੀ ਥੋੜ੍ਹੀ ਡੋਟ ਆ ਇਹਦੇ ਵਿੱਚ, ਤੁਸੀਂ ਇਹਦੇ ਤੇ ਰੈਡੀ ਕਰਵਾ ਸਕਦੇ ਹੋ। ਇੱਕ ਇਹਦੇ ਵਿੱਚ ਆਪਣੇ ਕੋਲ ਵਾਈਨ ਕਲਰ ਪਿਆ, ਇਹ ਵਾਲਾ, ਇਹਦੇ ਤੇ ਵੀ ਰੈਡੀ ਕਰਾ ਸਕਦੇ ਹੋ। ਇੱਕ ਇਹਦੇ ਵਿੱਚ ਆਪਣੇ ਕੋਲ ਗ੍ਰੇ ਕਲਰ ਪਿਆ, ਹਲਕਾ ਜਿਹਾ ਗ੍ਰੇ ਸ਼ੇਡ ਆ। ਔਰ ਇੱਕ ਇਹਦੇ ਵਿੱਚ ਆਪਣੇ ਕੋਲ ਮੋਰ ਪੰਖੀਆ ਸ਼ੇਡ, ਇੰਡੀਗੋ ਸ਼ੇਡ ਹੈ। ਬਹੁਤ ਹੀ ਫਾਈਨ ਫੈਬਰਿਕ ਹੈ ਜੀ, cotton ਦੇ ਵਿੱਚ ਆ ਇਹ। ਬਹੁਤ ਹੀ ਸੌਫਟ ਜਿਹਾ ਫੈਬਰਿਕ ਹੈ। ਦੇਖੋ, ਕੋਈ ਟਰਾਂਸਪੇਰੈਂਟ ਨਹੀਂ ਆ, ਹੈ ਨਾ? ਬੜਾ ਸੌਫਟ ਜਿਹਾ ਫੈਬਰਿਕ ਹੈ। ਇਸ ਤੋਂ ਇਲਾਵਾ ਵੀ ਆਪਣੇ ਕੋਲ ਹੋਰ ਬਹੁਤ ਸਾਰੇ ਕਲਰ ਡਿਜ਼ਾਈਨ ਅਵੇਲੇਬਲ ਆ। ਅਗਰ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਪਸੰਦ ਆ ਰਿਹਾ, ਤਾਂ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਆਰਡਰ ਪਲੇਸ ਕਰ ਸਕਦੇ ਹੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।